ਜੈ ਗੁਰਦੇਵ, ਧੰਨ ਗੁਰਦੇਵ। ਇਹ ਜੋ ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਵੇਖ ਰਹੇ ਹੋ, ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਮੇਲਾ ਰਾਮ ਜੀ ਭਰੋਮਜਾਰਾ ਦੀਆਂ ਹਨ। ਉੱਨੀ ਸੌ ਚੁਰੰਜਾ ਦੇ ਵਿੱਚ ਜੋ ਇਮਾਰਤ ਬਣਾਈ ਗਈ ਸੀ, ਉਸ ਵੇਲੇ ਦੀ ਸੰਗਤ ਦੇ ਵੱਲੋਂ, ਗੁਰੂ ਘਰ ਦੇ ਸੰਚਾਲਕ ਦੇ ਵੱਲੋਂ ਇਹ ਇਮਾਰਤ ਖਸਤਾ ਤੇ ਪੁਰਾਣੀ ਹੋਣ ਦੇ ਕਾਰਨ ਅੱਜ ਇਸ ਇਮਾਰਤ ਨੂੰ ਨਵੀਨੀਕਰਨ ਦਿੱਤਾ ਜਾ ਰਿਹਾ। ਤੇ ਦੂਸਰੇ ਪਾਸੇ ਤੁਸੀਂ ਸਕਰੀਨ ਦੇ ਉੱਤੇ ਇੱਕ ਆਲੀਸ਼ਾਨ ਇਮਾਰਤ ਦਾ ਮਾਡਲ ਦੇਖ ਰਹੇ ਹੋ, ਇਹ ਹੁਣ ਬਣ ਕੇ ਤਿਆਰ ਹੋਏਗੀ। ਖੱਬੇ ਪਾਸੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਿੱਥੇ ਪੁਰਾਣੀ ਇਮਾਰਤ ਨੂੰ ਤੋੜਿਆ ਜਾ ਰਿਹਾ ਤੇ ਦੂਜੇ ਪਾਸੇ ਸੱਜੇ ਪਾਸੇ ਦੇਖ ਰਹੇ ਹੋ ਕਿ ਨੀਂਹ ਪੱਥਰ ਰੱਖ ਕੇ ਇਹ ਇਮਾਰਤ ਬਣਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਗੁਰੂ ਘਰ ਦੇ ਸੰਚਾਲਕ ਸੰਤ ਕੁਲਵੰਤ ਰਾਮ ਜੀ ਭਰੋਮਜਾਰਾ, ਜੋ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ punjab ਦੇ ਪ੍ਰਧਾਨ ਵੀ ਨੇ ਔਰ ਸੰਗਤਾਂ ਦੇ ਨਾਲ ਬਹੁਤ ਹੀ ਪਿਆਰ ਪ੍ਰੇਮ ਹੈ ਤੇ ਸੰਗਤ ਦੇ ਸਹਿਯੋਗ ਦੇ ਨਾਲ, ਦੇਸ਼ ਵਿਦੇਸ਼ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਆਲੀਸ਼ਾਨ ਗੁਰੂ ਘਰ ਜਿਹੜਾ ਇਹ ਬਣਨ ਜਾ ਰਿਹਾ। ਉਮੀਦ ਹੈ ਕਿ ਕੁਝ ਸਮੇਂ ਤੱਕ ਇਹ ਇਮਾਰਤ ਬਣ ਕੇ ਤਿਆਰ ਹੋਏਗੀ। ਇਸ ਇਮਾਰਤ ਨੂੰ ਬਣਾਉਣ ਦੇ ਵਾਸਤੇ ਸੰਗਤਾਂ ਦੇ ਵਿੱਚ ਭਾਰੀ ਚਾਅ, ਉਤਸ਼ਾਹ, ਜੋਸ਼ ਤੇ ਸ਼ਰਧਾ ਹੈ।
ਬਾਬਾ ਜੀ ਹੁਣ ਪਰਲੇ ਪਾਸੇ ਨੂੰ ਕਰਦੇ।